ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਦਾਤਾ ਭੁੱਲਿਆਂ ਨੂੰ ਰਸਤੇ
ਪਾ ਦੇ,
ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਆਏ ਖੋਲ ਖਜ਼ਾਨੇ ਮਿਹਰਬਾਨਾ ਕੁੱਲ ਰਕਮਾਂ ਦੇ, ਕੁੱਲ ਦੇ ਖੈਰ ਝੋਲੀ ਵਿੱਚ ਪਾ ਦੇ, ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਦਾਤਾ ਭੁੱਲਿਆਂ ਨੂੰ ਰਸਤੇ
ਪਾ ਦੇ,
ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਆਦਿ ਗੁਰੂ ਬਾਣੀ ਭੇਜ ਦਿਓ ਸ਼ੇਸ਼ ਨਾਗ ਦੇ ਦਵਾਰਿਆਂ ਦੀ ਵਿੱਚੋਂ ਧਰੂ ਭਗਤ ਦੀ ਪੁਰੀ ਦਿਓ ਸੁਣ ਲੋ ਬੇਨਤੀਆਂ। ਹੋ ਕੇ ਮਿਹਰਬਾਨ ਸਾਨੂੰ ਗਾਉਣੇ ਦੀ ਜੋਗਤ ਸਿਖਾ ਦੇ, ਲਾਜਾਂ ਤੇਰਿਆਂ ਦਰਾਂ
ਤੇ ਪੈਣਗੀਆਂ।
ਦਾਤਾ ਭੁੱਲਿਆਂ ਨੂੰ ਰਸਤੇ ਪਾ ਦੇ,
ਲਾਜਾਂ ਤੇਰਿਆਂ ਦਰਾਂ ਤੇ
ਪੈਣਗੀਆਂ।
ਆਏ ਮੇਰਾ ਕੁਛ ਜਾਣਾ ਨੀ ਉੱਤੇ ਦੁਖੀਆਂ ਜੀਵਾਂ ਦੇ, ਵਾਰਖਾ ਨਾਮ ਦੀ
ਪਾ ਦੇ, ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਦਾਤਾ ਭੁੱਲਿਆਂ ਨੂੰ ਰਸਤੇ ਪਾ ਦੇ,
ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਮੇਰਿਆਂ ਧਰਮੀਆਂ ਤੇਰੇ ਅੱਗੇ ਬੇਨਤੀਆਂ ਫਰਿਆਦਾਂ, ਕੋਈ ਰੂਹ ਖਾਲੀ ਤੇ ਸਵਾਲੀ ਨਾ ਮੁੜੇ ਵਾਜਾ ਪਿੱਛਿਆ ਤੋਂ। ਜੇ ਕੋਈ ਬੀਬੀ ਭੈਣ ਦੁੱਧ ਤੇ ਪੁੱਤ ਮੰਗਦੀ ਆ ਤੇ ਜੁਗਤੀ ਤੇ ਮੁਕਤੀ ਦਾ ਦਾਨ ਮੰਗਦੀ ਆ, ਰੋਜੀ ਬਖਸ਼ ਦੇ ਖਾਣ ਨੂੰ, ਨਾਲੇ ਨਾਮ ਜਪਣੇ ਦੀ ਜੋਗਤ ਸਿਖਾ
ਦੇ, ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਦਾਤਾ ਭੁੱਲਿਆਂ ਨੂੰ
ਰਸਤੇ ਪਾ ਦੇ, ਲਾਜਾਂ ਤੇਰਿਆਂ ਦਰਾਂ ਤੇ ਆਏ ਖੱਟੀਆਂ ਲੱਸੀਆਂ ਤੋਂ ਨੂਰ ਬਣਾ ਤੇ ਵਿੱਚ ਫਜ਼ਲਾਂ ਦੇ, ਤੁਸੀਂ ਭੁੱਲੀਆਂ ਨੂੰ ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਦਾਤਾ ਭੁੱਲਿਆਂ ਨੂੰ ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਤੇਰਿਆ ਧਰਮੀਆਂ ਸੁਣ ਲਾ ਬੇਨਤੀਆਂ ਫਰਿਆਦਾਂ, ਤੈਨੂੰ ਕੋਈ ਚੀਜ਼ ਨਹੀਂ ਰੱਖ ਲਾ ਮਿਹਣਿਆਂ ਤੇਣਿਆਂ ਤੂਨੀਆਂ ਤਾਮਤਾਂ ਤੋਂ ਬਚਾ ਕੇ, ਤੇਰੇ ਘਰ ਕੋਈ ਘਾਟਾ ਨਹੀਂ ਬੇਅੰਤੀ ਦੇ ਰੱਬ ਦੇ ਸੁਣ ਲਾ ਬੇਨਤੀਆਂ। ਰੱਬਾ ਭਰ ਕੇ ਮਾਫੀ ਵਾਲੀ
ਕਲਮ ਵਗਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਦਾਤਾ ਭੁੱਲਿਆਂ ਨੂੰ
ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਆਏ ਉਹਨਾਂ ਵਿੱਚ ਲੈ ਜਾ ਮਜਲਾਂ ਦੇ ਸੁਰਤਾਂ, ਜਿੱਥੇ ਰਹਿੰਦੇ ਤੇਰੇ ਬਖਸ਼ੇ ਖਰੇ ਪਿਆਰੇ। ਓਨੀ ਮਾਜਲੀ ਸੁਰਤ ਪਚਾ ਦੇ ਲਾਜਾਂ ਤੇਰਿਆਂ ਦਰਾਂ ਤੇ
ਪੈਣਗੀਆਂ।
ਦਾਤਾ ਭੁੱਲਿਆਂ ਨੂੰ ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਜਦੋਂ ਸੁਰਤੀ ਬਿਰਤੀ ਸੰਗ ਤੇ ਇੱਕ ਹੋ ਜੇ, ਉਦੋਂ ਆਉਂਦੀਆਂ ਬਾਣੀਆਂ ਸ਼ੇਸ਼ ਨਾਗ ਦੇ ਦੁਆਰਿਆਂ ਤੋਂ ਵੱਜਦੀਆਂ ਬੰਸਰੀਆਂ, ਢੋਲਕੀਆਂ ਅਰਜਨ ਪਾਂਡੋ ਦੀਆਂ, ਰੱਬਾ ਗੋਕਲ ਵਾਲੀ ਬੰਸਰੀ ਵਜਾ
ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਭੁੱਲੀਆਂ ਨੂੰ ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਆਏ ਖੋਲ ਖਜ਼ਾਨੇ ਕੁੱਲ ਰਕਮਾਂ ਦੇ, ਬਿਨਾ ਦਵਾਈਓਂ ਰੋਗ ਹਟਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ। ਦਾਤਾ ਭੁੱਲਿਆਂ ਨੂੰ ਰਸਤੇ ਪਾ ਦੇ ਲਾਜਾਂ ਤੇਰਿਆਂ ਦਰਾਂ ਤੇ ਪੈਣਗੀਆਂ।
ਪਿਆਲੇ ਮਾਰੇ ਅੰਬਰਤ ਦੇ।